ਕਰੜਾ ਸਾਹਿਬ ਮੇਰਾ ਜਿਹੜਾ ਅਗਲਾ ਕੁਐਸਚਨ ਹੈ ਉਹ ਸੰਤ ਜਰਨੈਲ ਸਿੰਘ ਜੀ ਪਿੰਡਾਂ ਵਾਲਿਆਂ ਬਾਰੇ ਹੈ ਜੋ ਅਸੀਂ ਮੈਂ ਦਹਾਕੇ ਦੇ ਵਿੱਚ ਜੋ ਸ਼ੁਰੂ ਵਿੱਚ ਸੰਤ ਪਿੰਡਾਂ ਵਾਲਿਆਂ ਦਾ ਜੋ ਰੋਲ ਉੱਭਰ ਕੇ ਸਿੱਖ ਇਤਿਹਾਸ ਵਿੱਚ ਸਾਹਮਣੇ ਆਇਆ ਤੁਹਾਡੇ ਖਿਆਲ ਮੁਤਾਬਕ ਸੰਤ ਜਰਨੈਲ ਸਿੰਘ ਜੀ ਪਿੰਡਾਂ ਵਾਲਿਆਂ ਨੂੰ ਸਿੱਖ ਇਤਿਹਾਸ ਦੇ ਵਿੱਚ ਕਿਸ ਰੂਪ ਵਿੱਚ ਵੇਖਿਆ ਜਾਵੇਗਾ ਸਿੱਖ ਧਰਮ ਦੇ ਵਿੱਚ ਜਿੰਨੇ ਵੀ ਹੀਰੋ ਸਮੇਂ-ਸਮੇਂ ਪੈਦਾ ਹੋਏ ਆ ਉਹਨਾਂ ਦਾ ਰੋਲ ਇਹ ਜ਼ਰੂਰ ਰਿਹਾ ਹੈ ਕਿ ਉਹ ਸਾਨੂੰ ਜਾਗਰਤ ਕਰਦੇ ਰਿਹਾ ਕਿ ਅਸੀਂ ਆਪਣੇ ਫਲਸਫੇ ਬਾਰੇ ਸੁਚੇਤ ਹੋਈਏ। ਚੰਤ ਜਰਨੈਲ ਸਿੰਘ ਭਿੰਡਰਾਂਵਾਲਾ ਇਸ ਸਦੀ ਦੇ ਵਿੱਚ ਉਹਨਾਂ ਹੀ ਕੌਮੀ ਹੀਰੋ ਜਿਹੜੇ ਹੋਏ ਨੇ ਉਹਨਾਂ ਦੀ ਲੜੀ 'ਚ ਹੈ। ਤੇ ਮੇਰੇ ਖਿਆਲ 'ਚ ਉਹਨਾਂ ਨੇ ਸਾਨੂੰ ਜਾਗਰਤ ਕਰਨ ਲਈ ਜੋ ਕੁਝ ਕੀਤਾ ਹੈ ਇਤਿਹਾਸ ਦੇ ਵਿੱਚ ਉਹਨਾਂ ਦਾ ਨਾਂ ਇਸੇ ਤਰੀਕੇ ਦੇ ਨਾਲ ਜ਼ਰੂਰ ਲਿਆ ਜਾਊਗਾ ਕਿ ਜਿਹੜੀ ਕੌਮ ਆਪਣੇ ਫਲਸਫੇ ਨੂੰ ਭੁੱਲ ਚੁੱਕੀ ਸੀ, ਜਿਹੜੀ ਕੌਮ ਆਪਣੇ ਜੋ ਧਾਰਮਿਕ ਨਿਸ਼ਾਨਾ ਹੈ ਸਮਾਜਿਕ ਨਿਸ਼ਾਨਾ ਹੈ ਇਹ ਧਾਰਮਿਕ ਨਿਸ਼ਾਨਾ ਕੋਈ ਵੱਖਰਾ ਨਹੀਂ ਹੁੰਦਾ ਇਹ ਸਮਾਜ ਸਿਰਜਣ ਦਾ ਨਿਸ਼ਾਨਾ ਹੈ ਉਹਦੇ ਬਾਰੇ ਸੁਚੇਤ ਨਹੀਂ ਸੀ ਉਹਨਾਂ ਨੇ ਸੁਚੇਤ ਕਰਨ ਲਈ ਆਪਣੀ ਪੂਰੀ ਵਾਹ ਲਾਈ ਇਹ ਤੋਂ ਵੱਡੀ ਗੱਲ ਜਿਹੜੀ ਜਦੋਂ ਉਹਨੇ ਸ਼ੁਰੂ ਹੀ ਸੰਤਾਂ ਨੇ ਕੀਤੀ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਪੰਡਰਾਂ ਵਾਲਿਆਂ ਨੇ ਕਿ ਅਸੀਂ ਗੁਲਾਮ ਆ ਤੇ ਇਹਦੇ ਵਿੱਚ ਸਾਰੇ ਅਰਥ ਨਿਕਲਦੇ ਸੀ ਕਿ ਅਸੀਂ ਆਜ਼ਾਦ ਹੋਣਾ ਚਾਹੁੰਦੇ ਚਾਹੇ ਉਹਨਾਂ ਮੂੰਹੋਂ ਕੁਝ ਵੀ ਨਹੀਂ ਸੀ ਆਖਿਆ ਤੇ ਮੇਰੇ ਖਿਆਲ ਚ ਉਹਨਾਂ ਦੀ ਕੁਰਬਾਨੀ ਸ਼ੱਖਾਂ ਦੇ ਭਾਰਤ ਨਾਲ ਸਬੰਧਾਂ ਨੂੰ ਮੋੜ ਪਰਵਾਸ਼ਿਤ ਕਰਨ ਵਾਸਤੇ ਅੱਜ ਬਹੁਤ ਹੀ ਘਾਰਗਰ ਸਾਬਤ ਹੋਈ ਆ ਤੇ ਕਈ ਪਰੰਪਲਿਖੇ ਦੂਰ ਕਰਨ ਲਈ ਉਹਨਾਂ ਦੀ ਸ਼ਹਾਦਤ ਖੌਮਦੇ ਕੰਮ ਆਈ ਆ ਉਹਨਾਂ ਦਾ ਨਾਂ ਇਤਿਹਾਸ ਦੇ ਵਿੱਚ ਵਿਸ਼ੇਸ਼ ਮਹੱਤਵ ਰੱਖੇਗਾ